ਮਤਲਬ ਮੋਬਾਈਲ ਫੋਨ ਨੇ, ਹੀਰੋਇਨ ਹੈ, ਅਫੀਮ ਹੈ, ਇਹੋ ਜਿਹਾ ਜਿਹੜਾ ਸਾਰਾ ਮਟੀਰੀਅਲ ਹੈ, ਮਤਲਬ ਇਹ ਸਾਰੇ ਦੇ ਵਿੱਚ ਉਹ ਸੰਕਲਿਪਤ ਪਾਏ ਗਏ ਨੇ, ਜਿਹਦੇ ਕਰਕੇ ਉਹਨਾਂ ਦੇ ਉੱਤੇ ਪਰਚਾ ਦਿੱਤਾ, ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈਗਾ ਤੇ ਰਿਮਾਂਡ ਰਿਮੂੰਡ ਦੀ ਜਿਹੜੀ ਕਾਰਵਾਈ ਹੈ ਉਹ ਚੱਲ ਰਹੀ ਹੈ।
ਜੀ, ਜੀ,
ਉਹਦੇ ਵਿੱਚ ਕਿੱਥੋਂ ਸ਼ੁਰੂ ਹੁੰਦਾ ਹੈ ਕੰਮ, ਕਿੰਨੇ ਚਿਰ ਤੋਂ ਸ਼ੁਰੂ ਹੈ, ਇਹ ਕਿਹੜਾ ਕੋਈ ਅੱਜ ਪਹਿਲੀ ਵਾਰ ਦਾ ਕੰਮ ਹੋਊਗਾ, ਕਿੰਨੇ ਚਿਰ ਤੋਂ ਮਤਲਬ ਉਹ ਡਿਊਟੀਆਂ ਕਰ ਰਹੇ ਨੇ, ਕਿੱਥੇ ਕਿੱਥੇ ਡਿਊਟੀ ਕੀਤੀ ਹੈ, ਉਹ ਸਾਰਾ ਮਤਲਬ ਜਿਹੜਾ ਨੈਕਸਸ ਹੈ ਉਹ ਹੁਣ ਨੰਗਾ ਹੋਊਗਾ, ਕਿਉਂਕਿ ਉਹਦੇ ਨਾਲ ਇੱਕ ਜਿਹੜਾ ਜੇਲ੍ਹ ਦਾ ਮੁਲਾਜ਼ਮ ਹੋਰ ਹੈ, ਕੀ ਨਾਂ ਹੈ, ਰਾਜਨ, ਉਹ ਸ਼ਾਇਦ ਉਹਨਾਂ ਦਾ ਉਹ ਵੀ ਉਹਦੇ ਵਿੱਚ ਸੰਕਲਿਪਤ ਹੈ।
ਜੀ, ਹਾਂਜੀ ਹਾਂਜੀ, ਜੀ,
ਇਸ ਕਰਕੇ ਮਤਲਬ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਮਤਲਬ ਇਹ ਇਸ ਨੂੰ ਇਹ ਤੱਦੀ ਦਾਗਦਾਰ ਕਰ ਰਹੇ ਹੈ ਤੇ ਵਰਦੀ ਨੂੰ ਤਾਂ ਦਾਗਦਾਰ ਕੀਤਾ ਹੀ ਹੈ, ਪੰਜਾਬ ਸਰਕਾਰ ਦੇ ਉੱਤੇ ਵੀ ਮਤਲਬ ਇਸ ਤਰ੍ਹਾਂ ਦਾ ਇੱਕ ਇਹ।
ਡਾਕਟਰ ਸਾਹਿਬ, ਇਹਦੇ ਸਵਾਲ ਉੱਠਦਾ ਕਿ ਲੱਖ ਲੱਖ ਰੁਪਏ ਤਨਖਾਹਾਂ ਹੁੰਦੀਆਂ ਨੇ, ਜਿਹੜਾ ਛੋਟਾ ਮੁਲਾਜ਼ਮ ਹੁੰਦਾ, ਜਿਹੜਾ ਤੁਸੀਂ ਡੀਐਸਪੀ ਦਾ ਜ਼ਿਕਰ ਕਰ ਰਹੇ ਹੋ, ਤਾਂ ਬਹੁਤ ਜ਼ਿਆਦਾ ਪੈਸੇ ਮਿਲਦੇ ਹੈ, ਤੇ ਐਡੀ ਵੱਡੀ ਪੋਸਟ, ਫਿਰ ਵੀ ਇਹ ਲੋਕ ਇਹ ਨੀਚ ਕੰਮ ਕਰਦੇ ਨੇ। ਫਿਰ ਇਹ ਕਹਿੰਦੇ ਵੀ ਅਸੀਂ ਜੇਲ੍ਹਾਂ ਦੀ ਸਾਡੀ ਸੁਰੱਖਿਆ ਬੜੀ ਹੈ, ਜੇਲ੍ਹਾਂ ਤੋਂ ਤੁਸੀਂ ਆਪ ਹੀ ਨਸ਼ਾ ਤੇ ਮੋਬਾਈਲ ਫੜਾ ਰਹੇ ਹੋ ਲੋਕ।
ਦੇਖੋ ਜੀ, ਜੇਲ੍ਹਾਂ ਦੇ ਅਫਸਰਾਂ ਦੇ ਵੀ ਸਾਰੇ ਨਹੀਂ ਹੁੰਦਾ, ਜੇਲ੍ਹਾਂ ਦੇ ਅਫਸਰਾਂ ਨੂੰ ਬਹੁਤ ਖਰਚੇ ਪੈਂਦੇ ਨੇ, ਵੱਡੇ ਤੋਂ ਵੱਡੇ ਅਫਸਰਾਂ ਦੇ ਦੌਰੇ ਪੈਂਦੇ ਰਹਿੰਦੇ ਨੇ।
ਜੀ, ਜੀ।
ਇਹ ਦੌਰਾ ਕਦੇ ਕਾਸੇ ਦੇ ਕਿਸੇ ਅਫਸਰ ਦਾ ਦੌਰਾ, ਕਦੇ ਮਨੁੱਖੀ ਅਧਿਕਾਰ ਕਮਿਸ਼ਨ ਦਾ, ਕਦੇ ਮਾਨਯੋਗ ਜੁਡੀਸ਼ਰੀ ਆ ਗਈ, ਕਦੇ ਕੋਈ ਸੈਸ਼ਨ ਜੱਜ, ਕਦੇ ਕੋਈ ਮਤਲਬ ਚੱਲਦਾ ਰਹਿੰਦਾ, ਜਿਹਦੇ ਕਰਕੇ ਖਰਚੇ ਬਹੁਤ ਜ਼ਿਆਦਾ ਹੁੰਦੇ ਨੇ। ਖਰਚਿਆਂ ਦੇ ਕਾਰਨ ਇਹਨਾਂ ਨੂੰ ਇਹ ਕੰਮ ਮਤਲਬ ਇਹਨਾਂ ਦੀ ਬੇਵਸੀ ਬਣ ਜਾਂਦੀ ਹੈ, ਇਹਨਾਂ ਨੂੰ ਕਰਨੇ ਪੈਂਦੇ। ਕੋਈ ਇਕੱਲੇ ਇੱਕ ਜੇਲ੍ਹ 'ਚ ਥੋੜ੍ਹੀ ਹੈ।
ਡਾਕਟਰ ਸਾਹਿਬ, ਮੈਂ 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 ਤੁਹਾਨੂੰ ਇੱਕ ਹਾਦਸਾ ਦੱਸਦਾ ਜੋ ਮੇਰੇ ਸਮੇਂ ਹੋਇਆ।
ਇਸ
ਮੈਂ ਪਟਿਆਲਾ ਜੇਲ੍ਹ ਵਿੱਚ ਰਿਹਾ ਉਸ ਸਮੇਂ ਸਹਾਇਕ ਸੁਪਰਡੈਂਟ ਰੂਪਾ ਸਿੰਘ, ਚਾਰ ਸਹਾਇਕ ਸੁਪਰਡੈਂਟ ਸਸਪੈਂਡ ਹੋਏ ਜੋ ਕਿ ਅੰਦਰ ਜਰਦੇ ਦੀਆਂ ਪੁੜੀਆਂ ਵੇਚਦੇ ਸਨ, ਉਹ ਵੀ ਪਤਾ ਕਿਹਨੂੰ? ਅਫੀਮ, ਜਿਹੜੇ ਗੈਂਗਸਟਰ ਸੀ ਉਹਨਾਂ ਨੂੰ। ਉਹੀ ਗੈਂਗਸਟਰਾਂ ਨੇ ਮਹੀਨੇ ਬਾਅਦ ਨਾਭਾ ਜੇਲ੍ਹ ਬ੍ਰੇਕ ਕਾਂਡ ਕੀਤਾ ਸੀ।
ਦੇਖੋ ਜੀ, ਮਤਲਬ ਇਹ ਤਾਂ ਗੱਲ ਹੈ ਕੀ ਹੈ ਵੀ ਜਿਹੜੇ ਜੇਲ੍ਹ ਅਫਸਰ ਹੁੰਦੇ ਨੇ, ਠੀਕ ਹੈ, ਸਾਰੇ ਨਹੀਂ ਇੱਕਸਾਰ ਹੁੰਦੇ, ਵਿੱਚ ਇਮਾਨਦਾਰ ਵੀ ਹੁੰਦੇ ਨੇ, ਪਰ ਜ਼ਿਆਦਾਤਰ ਗਿਣਤੀ ਹੈ ਜਿਹੜੀ ਉਹ ਮਤਲਬ ਇਹ ਸਮਾਨ ਸਪਲਾਈ ਕਰਨ ਦੀ ਹੈ।
ਹਾਂਜੀ ਹਾਂ,
ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਸਮਾਨ ਫਰੋਲੀ ਤਾਂ ਜਾਂਦੇ ਨੇ ਕੈਦੀਆਂ ਦੇ ਖੱਡੇ, ਹੁੰਦਾ ਅਫਸਰਾਂ ਦੀਆਂ ਅਲਮਾਰੀਆਂ 'ਚ।
ਹਾਂਜੀ, ਹਾਂ,
ਇਸ ਕਰਕੇ ਮਤਲਬ ਜਿਹੜਾ ਜੇਲ੍ਹਾਂ ਦੇ ਵਿੱਚ ਇਹ ਗੋਰਖ ਧੰਦਾ, ਇਹ ਅੱਜ ਦਾ ਨਹੀਂ, ਇਹ ਕਾਫੀ ਦੇਰ ਤੋਂ ਚੱਲੀ ਜਾਂਦਾ। ਕੁਛ ਇਹ ਵੀ ਮਜਬੂਰੀ ਹੈ, ਕਿਉਂਕਿ ਕਿਸੇ ਕੈਦੀ ਨੂੰ ਸਜ਼ਾ ਹੋ ਗਈ ਹੁੰਦੀ ਹੈ, ਕਿਸੇ ਨੂੰ ਸਜ਼ਾ ਹੋਣੀ ਹੁੰਦੀ ਹੈ, ਕਿਸੇ ਕਦੇ ਘਰੇ ਜਿੰਦਾ ਲੱਗ ਗਿਆ ਹੁੰਦਾ, ਕਿਸੇ ਦਾ ਮਾਰਤਾ ਹੁੰਦਾ, ਕਿਸੇ ਦਾ ਮਰਨ ਵਾਲਾ ਹੁੰਦਾ। ਇਸ ਕਰਕੇ ਉਹਨੂੰ ਥੋੜਾ ਜਿਹਾ ਉੱਥੇ ਦਿਲ ਖੜਾਉਣ ਵਾਸਤੇ ਮਾੜਾ ਮੋਟਾ ਇਹੋ ਜਿਹਾ ਮਟੀਰੀਅਲ ਵੀ ਚਾਹੀਦਾ ਹੁੰਦਾ। ਇਹ ਇਸ ਕਰਕੇ ਉਹ ਮਹਿੰਗੇ ਰੇਟਾਂ ਦੇ ਉੱਤੇ ਉਹ ਖਰੀਦਦੇ, ਕਿਉਂਕਿ ਜੇਲ੍ਹਾਂ ਦੇ ਵਿੱਚ ਤਾਂ ਕੱਦੂ ਵੀ ਜਿਹੜਾ ਦਸ ਰੁਪਏ ਪੰਜਾਹ ਪੰਜ ਰੁਪਏ ਕਿਲੋ ਕੱਦੂ ਹੁੰਦਾ, ਉੱਥੇ ਉਹ ਪੰਜਾਹ ਸੱਠ ਰੁਪਏ ਕਿਲੋ ਕੱਦੂ ਮਿਲਦਾ। ਮਤਲਬ ਹੀਰੋਇਨ ਤਾਂ ਜਿਹੜੀਆਂ ਸੱਤ ਅੱਠ ਕਰੋੜ ਰੁਪਏ ਦੀ ਕਿਲੋ ਹੈ, ਤੇ ਉਹਦਾ ਕੀ ਰੇਟ ਉੱਥੇ ਮਿਲਦੀ ਉਹ ਇਹ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ। ਗੱਲ ਕਰ ਵੀ ਥੋੜਾ ਜਿਹਾ ਇੱਧਰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜਿਹੜਾ ਜੇਲ੍ਹਾਂ ਜਿਹੜਾ ਇਹ ਹੈ ਨਾ ਜੀ ਮਟੀਰੀਅਲ ਇਹਦੇ ਨਾਲੋਂ ਸ਼ਰਾਬ ਦਾ ਜਿਹੜਾ ਨੈਕਸਸ ਹੈ ਉਹ ਬਹੁਤ ਜ਼ਿਆਦਾ ਵੱਡਾ ਪੰਜਾਬ ਕੀ ਹਿੰਦੁਸਤਾਨ ਪੱਧਰ ਤੇ ਹੈ, ਜਿਹਦੇ ਵਿੱਚ ਦੇਸੀ ਸ਼ਰਾਬ ਵੀ ਬਣਦੀ ਹੈ, ਕੈਮੀਕਲ ਵਾਲੀ ਸ਼ਰਾਬ ਵੀ ਬਣਦੀ ਹੈ, ਬ੍ਰਾਂਡਡ ਸ਼ਰਾਬਾਂ ਨੇ ਉਹ ਵੀ ਮਿਲਦੀਆਂ।
ਡਾਕਟਰ ਸਾਹਿਬ, ਤੁਸੀਂ ਤੁਸੀਂ ਡਾਕਟਰ ਸਾਹਿਬ ਡੀਐਸਪੀ ਦਾ ਨਾਮ ਦੱਸ ਸਕਦੇ ਹੋ ਕੀ ਹੈ ਜਿਨ੍ਹਾਂ ਦਾ ਇਹ ਪਰਚਾ ਪਿਆ?
ਗੁਰਪ੍ਰੀਤ ਸਿੰਘ ਹੈ ਮਾਨਯੋਗ।
ਤੁਹਾਨੂੰ ਲੱਗਦਾ ਵੀ ਭਗਵੰਤ ਮਾਨ, ਚਲੋ ਪਰਚਾ ਤਾਂ ਪੈ ਗਿਆ, ਰਿਮਾਂਡ ਹੋਏਗਾ, ਕੀ ਤੁਹਾਨੂੰ ਲੱਗਦਾ ਨਹੀਂ ਭਗਵੰਤ ਮਾਨ ਸਾਹਿਬ ਜਿਹੜੇ ਕਿ ਵਧੀਆ ਕੰਮ ਕਰ ਰਹੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਅਜੇ ਹੋਰ ਵੀ ਅਫਸਰ ਹੋ ਸਕਦੇ, ਇਹ ਛਾਪੇਮਾਰੀ ਹੋਰ ਹੋਣੀ ਚਾਹੀਦੀ ਜੇਲ੍ਹਾਂ 'ਚ?
ਹਾਂਜੀ, ਦੇਖੋ ਇਹ ਗੱਲ ਹੁੰਦੀ ਹੈ ਜੀ, ਛਾਪਾਮਾਰੀ ਤਾਂ ਹੋਣੀ ਤਾਂ ਗੱਲ ਤਾਂ ਐ ਤਾਂ ਕੈਦੀਆਂ ਦੇ ਖੱਤੇ ਫਰੋਲਣ ਨਾਲ ਨਹੀਂ ਨਾ ਹੁੰਦਾ ਮਸਲਾ।
ਜੀ ਜੀ ਜੀ
ਹੁਣ ਕੈਦੀ ਮਸਾਂ ਤਾਂ ਇੱਕ ਥਾਂ ਦੇ ਉੱਤੇ ਉਹ ਸੈਟਲ ਹੁੰਦੇ ਨੇ, ਲੜਦੇ ਨੇ ਵੀਹ ਵਾਰੀ ਤਾਂ ਕਿਸੇ ਦੀ ਰਜਾਈ ਕਿਸੇ ਨਾਲ ਲੱਗ ਜਾਂਦੀ ਹੈ, ਕਿਸੇ ਦੀ ਦਰੀ ਕਿਸੇ ਨਾਲ ਲੱਗ ਜਾਂਦੀ ਹੈ, ਕੋਈ ਕਿਸੇ ਦਾ ਕੇਸ ਚੱਕ ਲੈਂਦਾ, ਕਿਸੇ ਦਾ ਕੋਈ ਸਰਾਣਾ ਗੁੰਮ ਹੋ ਜਾਂਦਾ, ਮਤਲਬ ਉੱਥੇ ਤਾਂ ਲੜਾਈਆਂ ਦੇ ਕਾਰਨ ਬਣ ਜਾਂਦੇ ਨੇ। ਜਿਹੜਾ ਮਟੀਰੀਅਲ ਉਹ ਤਾਂ ਕਿਤੇ ਹੋਰ ਹੁੰਦਾ ਹੈ, ਮਟੀਰੀਅਲ ਤਾਂ ਕਿਤੇ ਹੋਰ ਹੁੰਦਾ।
ਜੀ
ਜਿਹੜੇ ਜਿਹੜੀ ਡਿਊਟੀ ਹੁੰਦੀ ਹੈ, ਡਿਊਟੀ ਦੇ ਬਾਰ ਦੇ ਵਿੱਚ ਅੰਦਰਲੇ ਪਾਸੇ ਤਿੰਨ ਬੰਦੇ ਖੜੇ ਹੁੰਦੇ ਆ ਨੰਬਰਦਾਰ, ਉਹਨਾਂ ਦੀ ਡਿਊਟੀ ਹੁੰਦੀ ਹੈ ਚੱਕਰ ਹੌਲਦਾਰ ਤੱਕ ਗੱਲ ਨੂੰ ਇੱਕ ਸਕਿੰਟ ਦੇ ਵਿੱਚ ਸੁਣ ਕੇ ਫੁੱਲ ਸਪੀਡ ਨਾਲ ਜਾ ਕੇ ਸਪਲਾਈ ਦੱਸਣਾ ਉਹਨੂੰ ਵੀ ਡਿਊਟੀ ਦੇ ਵਿੱਚ ਆ ਕਰ।
ਜੀ ਜੀ
ਜਿਹੜੇ ਚੱਕਰ ਹੌਲਦਾਰ ਦੀ ਡਿਊਟੀ ਹੁੰਦੀ ਹੈ ਗਾਹਾਂ ਜਿਹੜੇ ਬੈਰਕਾਂ ਦੇ ਵਿੱਚ ਨੰਬਰਦਾਰ ਨੇ ਉਹਨਾਂ ਤਾਈਂ। ਤਾਂ ਮਤਲਬ ਜਿਹੜਾ ਇਹ ਪ੍ਰੋਸੈਸ ਹੈ ਜੇਲ੍ਹ ਕਲੀਨ ਕਰਨ ਦਾ, ਇਹ ਪੰਜ ਮਿੰਟਾਂ ਦਾ ਹੁੰਦਾ।
ਜੀ।
ਪੰਜ ਮਿੰਟਾਂ ਦੇ ਵਿੱਚ ਹਰ ਇੱਕ ਜਿਹੜਾ ਮਤਲਬ ਲਗਭਗ ਜਦੋਂ ਵੱਡੀ ਤਲਾਸ਼ੀ ਆਉਂਦੀ ਹੈ, ਪੰਜ ਸੱਤ ਮਿੰਟਾਂ ਦੇ ਵਿੱਚ ਸਾਰੀ ਜਿਹੜੀ ਇਹ ਆ ਗੰਗਾ ਦੇ ਪੰਡਤਾਂ ਵਾਂਗੂ ਆਰਾਮ ਨਾਲ ਬੈਠੇ ਹੁੰਦੇ ਆ, ਕਿਸੇ ਕੋਲੇ ਕੁਝ ਨਹੀਂ ਹੁੰਦਾ, ਸਭ ਕੁਝ ਗਾਇਬ ਹੋ ਜਾਂਦਾ ਹੁੰਦਾ। ਉਸ ਤੋਂ ਬਾਅਦ ਜਦੋਂ ਤਲਾਸ਼ੀ ਵਗ ਜਾਂਦੀ ਆ, ਉਹਨਾਂ ਨੂੰ ਫਿਰ ਸਮਾਨ ਹੈ ਜਿਹੜਾ ਉਸੇ ਤਰ੍ਹਾਂ ਉਹ ਸਪਲਾਈ ਹੋ ਜਾਂਦਾ, ਜਿਹਦੇ ਵਿੱਚ ਕੈਦੀਆਂ ਦੀ ਵੀ ਇੱਜ਼ਤ ਹੁੰਦੀ ਹੈ।
ਡਾਕਟਰ ਸਾਹਿਬ, ਇੱਕ ਵਾਰ ਦਰਸ਼ਕਾਂ ਨੂੰ ਇੱਕ ਵਾਰ ਦਰਸ਼ਕਾਂ ਨੂੰ ਫੇਰ ਚਾਨਣਾ ਪਾ ਦਿਓ, ਕੀ ਕੁਝ ਬਰਾਮਦ ਹੋਇਆ
ਇਹ ਚੋਂ ਕੁਛ ਤਾਂ ਮੋਬਾਈਲ ਹੋਏ ਨੇ ਜੀ, ਸੱਤ ਅੱਠ ਤਾਂ ਮੋਬਾਈਲ ਹੋਏ ਨੇ, ਪੰਜਾਹ ਗ੍ਰਾਮ ਅਫੀਮ ਹੋਈ ਹੈ, ਵੀਹ ਪੱਚੀ ਗ੍ਰਾਮ ਹੈਰੋਇਨ ਹੋਈ ਹੈ, ਗਾਂਜਾ ਗੁੰਜਾ ਜਾਂ ਵੀ ਥੋੜਾ ਬਹੁਤਾ ਹੋਇਆ।
ਜੀ? ਜੀ।
ਮਤਲਬ ਜਿਹੜਾ ਵੀ ਹੁੰਦਾ ਇਹ ਸਬਸਟੈਂਸ ਜਿਹੜੀਆਂ ਇਹ ਆਉਂਦੀਆਂ ਨਾ ਨਾਰਕੋਟਿਕ ਡਰੱਗਜ਼ ਐਂਡ ਸਾਈਕੋਟ੍ਰੋਪਿਕ ਸਬਸਟੈਂਸਸ ਦੇ ਵਿੱਚ ਆਉਂਦੀਆਂ ਨੇ, ਉਹ ਲਗਭਗ ਸਾਰੀਆਂ ਚੀਜ਼ਾਂ ਉੱਥੇ ਅਵੇਲੇਬਲ ਸੀ।
ਕੀ ਕੀ ਤੁਹਾਨੂੰ ਡਾਕਟਰ ਸਾਹਿਬ ਆਖਰੀ ਸਵਾਲ ਪੁੱਛਦਾ, ਕੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਵੇਂ ਐਨਡੀਪੀਐਸ ਐਕਟ ਬਣਾਇਆ ਗਿਆ, ਸਖਤ ਬਣ ਗਿਆ, ਐਦਾਂ ਹੀ ਜਿਹੜੇ ਅਜਿਹੇ ਅਫਸਰ ਹੁੰਦੇ ਨੇ ਅਜਿਹੀਆਂ ਕਾਨੂੰਨੀ ਹਰਕਤਾਂ ਨੂੰ ਬਾਰ-ਬਾਰ ਬਦਨਾਮ ਕਰਦੇ ਆ ਵਰਦੀ ਨੂੰ, ਇਹਨਾਂ ਦੇ ਉੱਪਰ ਹੀ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਹੋਰ ਅਫਸਰਾਂ ਨੂੰ ਇਸ ਤੋਂ ਕੋਈ ਸਿੱਖ ਮਿਲੇ?
ਦੇਖੋ ਜੀ, ਕਾਨੂੰਨ ਤਾਂ ਬਹੁਤ ਸਖਤ ਹੈ, ਕਾਨੂੰਨ ਦੇ ਮੁਤਾਬਕ ਤਾਂ ਹੁਣ ਤੁਸੀਂ ਦੇਖ ਲਓ ਵੀ ਕਿੰਨੀ ਕਿੱਡੀ ਕਾਰਵਾਈ ਹੋਊਗੀ। ਗੱਲ ਕਰ ਇਹ ਹੈ ਨਾ ਵੀ ਉੱਥੇ ਕੁਛ ਨਾ ਕੁਛ ਫੈਸਿਲਿਟੀ ਵੀ ਚਾਹੀਦੀ ਹੈ। ਸਰ ਸੋਢੀ ਸਾਹਿਬ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਜਿਵੇਂ ਪਹਿਲਾਂ
ਨਹੀਂ ਡਾਕਟਰ ਸਾਹਿਬ, ਮੈਂ ਤਾਂ ਕਹਿ ਰਿਹਾ, ਸੁਣੋ, ਜਗਦੀਸ਼ ਭੋਲਾ ਕਿੰਨੇ ਉੱਚੇ ਲੈਵਲ ਦਾ ਪੱਧਰ ਦਾ ਸੀ, ਮੇਰੇ ਹੁੰਦੇ ਸੀ, ਉਹ ਜਾਂਦਾ ਜੇਲ੍ਹ ਚੋਂ ਬਾਹਰ ਆਪਣੀ ਹੈ ਨਾ ਜ਼ਮਾਨਤ ਕਰਾ ਕੇ, ਫਿਰ ਉਹਨੂੰ ਉੱਥੇ ਹੀ ਪ੍ਰਮੋਟ ਕੀਤਾ ਜਾਂਦਾ ਜਿੱਥੇ ਉਹ ਸੀਗਾ। ਕਿਉਂ? ਕਿਉਂਕਿ ਉਹਦੇ ਪੈਂਤੀ ਪੈਂਤੀ ਚੌਂਤੀ ਦਿਨ ਰਹਿ ਗਏ ਸੀ ਰਿਟਾਇਰਮੈਂਟ ਨੂੰ, ਉਹਨੂੰ ਦੁਬਾਰਾ ਰਿਟਾਇਰਮੈਂਟ ਕਰ ਕਰਕੇ ਛੱਡਿਆ ਗਿਆ। ਦੇਖੋ
ਦੇਖੋ ਜੀ, ਮੁਲਾਜ਼ਮਾਂ ਦੇ ਪੱਖ 'ਚ ਤਾਂ ਸਰਕਾਰਾਂ ਜਾਂਦੀਆਂ ਹੁੰਦੀਆਂ ਨੇ। ਜਿਵੇਂ ਹੁਣ ਇੱਕ ਪੁਲਿਸ ਮੁਲਾਜ਼ਮ ਨੂੰ ਕਿਸੇ ਗ੍ਰੰਥੀ ਸਿੰਘ ਨੇ ਨਸ਼ੇ ਦਾ ਟੀਕਾ ਲਾਉਂਦਾ ਗੁਰਦੁਆਰਾ ਸਾਹਿਬ 'ਚ ਫੜ ਲਿਆ ਤੇ ਉਹ ਗ੍ਰੰਥੀ ਸਿੰਘ ਨਹੀਂ ਛੱਡਤਾ, ਮਤਲਬ ਸ਼ੱਕ ਦੀ ਸੂਈ ਹੋਰ ਘੁੰਮ ਗਈ ਵੀ ਗ੍ਰੰਥੀ ਗ੍ਰੰਥੀ ਕੋਲੇ ਕਿਹੜੀ ਪਾਵਰ ਆ ਗਈ ਸੰਵਿਧਾਨਕ ਵੀ ਇੱਕ ਵਰਦੀਧਾਰੀ ਬੰਦੇ ਨੂੰ ਕੁੱਟ ਕੁੱਟੀ ਜਾਂਦਾ ਹੈ, ਉਹ ਜੁੱਤੀ ਲਾਹ ਕੇ ਜੁੱਤੀਆਂ ਮਾਰ ਰਿਹਾ ਉਸ ਬੰਦੇ ਦੇ।
ਹਾਂ ਜੀ,
ਪਹਿਲੀ ਗੱਲ ਤਾਂ ਉਹ ਕਾਨੂੰਨ ਦਾ, ਜੇ ਉਹਨੇ ਕਾਨੂੰਨ ਤੋੜਿਆ ਤਾਂ ਕਾਨੂੰਨ ਦੀ ਰਾਖੀ ਉਹ ਵੀ ਨਹੀਂ ਕਰ ਰਿਹਾ, ਉਹ ਵੀ ਕਾਨੂੰਨ ਤੋੜ ਰਿਹਾ, ਫਿਰ ਉਹਨੂੰ ਮਾਫੀ ਦੇਣ ਦਾ ਅਧਿਕਾਰ ਕਿਹਨੇ ਦਿੱਤਾ?
ਹਾਂ,
ਮਤਲਬ ਐਡੀ ਵੱਡੀ ਗੱਲ ਹੋਵੇ ਤਾਂ ਮਤਲਬ ਜਿਹੜੀ ਕੁੱਤੀ ਚੋਰਾਂ ਨਾਲ ਰਲੀ ਵਾਲੀ ਗੱਲ ਬਣ ਜਾਂਦੀ ਹੈ ਵੀ ਸਮਝੌਤਾ ਪੈਸੇ ਲੈ ਕੇ ਉਧਰ ਉਧਰ ਹੀ ਜਿਸ ਤਰ੍ਹਾਂ ਵੀ ਹੋਇਆ ਆਪਾਂ ਨੂੰ ਨਹੀਂ ਪਤਾ, ਗੱਲ ਕਰ ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ।
ਨਹੀਂ ਹੋਣੀ, ਯਾਨੀ ਕਿ ਸਾਰਾ ਕੁਝ ਮਿਲੀ ਭੁਗਤ ਹੈ ਸਾਰਿਆਂ ਦੀ, ਮੰਨਦੇ ਹੋ ਨਾ?
ਹਾਂ, ਮੰਨਦੇ ਆ ਜੀ, ਮਿਲੀ ਭੁਗਤ ਜਿਹੜੇ ਨੈਕਸਸ ਨੇ, ਇਹ ਨੈਕਸਸ ਮਿੰਟਾਂ ਦੇ ਵਿੱਚ ਇਹ ਪਨਪ ਜਾਂਦੇ ਨੇ, ਮਿੰਟਾਂ ਦੇ ਵਿੱਚ ਇਹਨਾਂ ਨੂੰ ਵੱਡੀਆਂ ਸ਼ੈਹਾਂ ਪ੍ਰਾਪਤ ਹੋ ਜਾਂਦੀਆਂ ਨੇ। ਇਸ ਕਰਕੇ ਜਿਹੜੇ ਇਹ ਨਸ਼ੀਲੇ ਸਿਸਟਮ ਦੇ ਉੱਤੇ ਜਿਹੜਾ ਇਹਦੇ ਵਿੱਚ ਨਾ ਜੀ, ਮਤਲਬ ਜੇ ਆਪਾਂ ਅਧਿਕਾਰੀ ਤੇ ਦਰਬਾਰੀ ਤੇ ਵਪਾਰੀ, ਜਦੋਂ ਚੌਥਾ ਪੁਜਾਰੀ ਰਲ ਜੇ ਫੇਰ ਤਾਂ ਮਤਲਬ ਦੇਸ਼ ਦਾ ਬੇੜਾ ਹੀ ਗਰਕ ਹੋ ਜਾਂਦਾ।
ਜੀ ਜੀ,
ਹੁਣ ਉਹ ਗੱਲ ਹੈ, ਇੱਥੇ ਚਾਰਾਂ ਬੰਦਿਆਂ ਦਾ ਨੈਕਸਸ ਹੈ ਜਿਹਦੇ ਵਿੱਚ ਅਧਿਕਾਰੀ, ਦਰਬਾਰੀ, ਪੁਜਾਰੀ ਤੇ ਵਪਾਰੀ ਚਾਰੇ ਰਲੇ ਹੋਏ ਨੇ, ਜਿਹਦੇ ਕਰਕੇ ਦੇਸ਼, ਹਾਂ, ਜਿਹਦੇ ਕਰਕੇ ਕੋਈ ਕਹਾਣੀ ਹਿਸਾਬ 'ਚ ਨਹੀਂ ਆ ਰਹੀ।
ਸਾਰੇ ਇਕੱਠੇ, ਸਭ ਇਕੱਠੇ ਨੇ।
ਜਿੰਨਾ ਚਿਰ ਇਹ ਨੈਕਸਸ ਨਹੀਂ ਟੁੱਟਦਾ ਓਨਾ ਚਿਰ ਮਤਲਬ ਇਹਦੇ ਜਿਹੜੇ ਦੇਸ਼ ਦੇ ਹਾਲਾਤ ਨੇ ਉਹ ਇਸੇ ਤਰ੍ਹਾਂ ਹੀ ਹੁੰਦੇ ਰਹਿਣਗੇ, ਕਿਉਂਕਿ ਨਜਾਇਜ਼ ਲੋਕਾਂ ਦੇ ਉੱਤੇ ਪਰਚੇ ਪੈਣਗੇ, ਜਾਇਜ਼ ਲੋਕ ਮੌਜ ਨਾਲ ਮਸਤੀਆਂ ਕਰਨਗੇ।
ਜੀ ਜੀ,
ਜੇ ਜਾਇਜ਼ ਲੋਕਾਂ ਦੇ ਉੱਤੇ ਸਹੀ ਪਰਚੇ ਪੈਂਦੇ ਹੋਣ ਤਾਂ ਇਹ ਕਹਾਣੀ ਕਿੱਦਾਂ ਦੀ ਖਤਮ ਹੋ ਜਾਂਦੀ ਹੈ। ਮਤਲਬ ਕੁਛ ਕਾਨੂੰਨ ਵਿੱਚ ਸੋਧ ਮੰਗਦਾ, ਕੁਛ ਅਫਸਰਸ਼ਾਹੀ ਦੇ ਵਿੱਚ ਤੇ ਕੁਛ ਜਿਹੜਾ ਪੋਲੀਟੀਕਲ ਇੰਟਰਫੀਅਰੈਂਸ ਹੈ, ਇਹ ਨਾ ਹੋਵੇ ਫੇਰ ਕਿਤੇ ਜਾ ਕੇ ਕਹਾਣੀ ਹਿਸਾਬ ਹੋ ਸਕਦੇ, ਨਹੀਂ ਤਾਂ ਮਤਲਬ ਇਹ ਇੰਡੀਆ ਪੱਧਰ ਤੇ ਕੀ, ਇਹ ਤਾਂ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਕ੍ਰਾਈਸਿਸ ਹੈ, ਜਿਹੜਾ ਮਤਲਬ ਓਬਾਮਾ ਹੋਰਾਂ ਤੋਂ ਵੀ ਹਿਸਾਬ 'ਚ ਨਹੀਂ ਆਉਂਦਾ ਹੈ, ਜਾਂ ਇਹਨਾਂ ਤੋਂ ਹੁਣ ਆਪਣਾ ਅਮਰੀਕਾ ਵਾਲਾ, ਮਤਲਬ ਇਹ ਵੱਡੀਆਂ ਗੱਲਾਂ ਨੇ, ਇਹ ਇਸ ਤਰ੍ਹਾਂ ਕਹਾਣੀ ਹਿਸਾਬ 'ਚ ਆਉਣ ਵਾਲੀ ਨਹੀਂ ਹੈਗੀ।
ਚਲੋ ਜੀ,
ਹਾਂ, ਬੇਦੋਸ਼ੇ ਲੋਕਾਂ ਦੇ ਉੱਤੇ ਪਰਚੇ ਦੇ ਕੇ ਜਿੰਨਾ ਮਰਜ਼ੀ ਅੰਦਰ ਕਰੀ ਜਾਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਚਲੋ ਡਾਕਟਰ ਸਾਹਿਬ, ਤੁਸੀਂ ਤੁਸੀਂ ਮੈਨੂੰ ਤੁਸੀਂ ਮੈਨੂੰ ਅਪਡੇਟ ਦਿੱਤੀ ਹੈ ਮੁੱਦੇ ਬਾਰੇ, ਤੁਹਾਡਾ ਬਹੁਤ ਧੰਨਵਾਦ।
ਸੁਰਖੀਆਂ ਬਾਬਤ
ਪਰ ਇੱਕ ਤੁਹਾਨੂੰ ਇੱਕ ਅਪਡੇਟ ਹੋਰ ਦੇ ਦੇਣਾ ਕਿ ਆਪਣੇ ਚੈਨਲ ਦੀ ਵੀ ਪ੍ਰਮੋਸ਼ਨ ਹੋ ਰਹੀ ਹੈ, ਆਪਣੇ ਚੈਨਲ ਨੂੰ ਵਧਾਈ ਦੇ ਦਿਓ। ਆਪਣੇ ਚੈਨਲ ਦੀ ਖੋਲ ਬ੍ਰਾਂਚ ਖੁੱਲ ਰਹੀ ਹੈ ਜੀਰਕਪੁਰ ਦੇ ਵਿੱਚ ਅੱਜ, ਵਧਾਈ ਦੇ ਦਿਓ।
ਚਲੋ ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ ਇਸ ਗੱਲ ਤੇ। ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਕੱਲ ਜੀਰਕਪੁਰ ਤੋਂ ਹੀ ਆਏ ਉੱਥੇ ਜ਼ਰੂਰ। ਹੁਣ ਜਿੱਦੇ ਵੀ ਗਏ, ਹੋ ਸਕਦਾ ਡੇਢ ਮਹੀਨੇ ਨੂੰ ਜਾਈਏ, ਕੋਸ਼ਿਸ਼ ਕਰਾਂਗੇ ਵੀ ਮਤਲਬ ਉੱਥੇ ਦਫ਼ਤਰ ਦੇ ਵਿੱਚ, ਹਾਂ ਫਿਰ ਉੱਥੇ ਲਾਜ਼ਮੀ ਮਿਲ ਕੇ ਆਵਾਂਗੇ ਜੀਰਕਪੁਰ।
ਅਸੀਂ ਤੁਹਾਨੂੰ ਉੱਥੇ ਉੱਥੇ ਹੀ ਉੱਥੇ ਹੀ ਮਿਲਿਆ ਕਰਾਂਗੇ ਹੁਣ।
ਮੈਨੂੰ ਦੱਸ ਦਿਓ ਮਾੜਾ ਜਿਹਾ ਕਿੱਥੇ ਹੈ।
ਅਸੀਂ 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 ਚੱਲੇ ਹਾਂ ਹੁਣ, ਆਪਣੇ ਚੈਨਲ ਦੀ ਓਪਨਿੰਗ ਹੋਣੀ ਆ ਘੰਟੇ ਬਾਅਦ ਉੱਥੇ।
ਅੱਛਾ, ਚਲੋ ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ ਸ਼ਰਮਾ ਜੀ ਨੂੰ, ਤੁਹਾਨੂੰ ਤੇ ਸਾਰੇ ਸਟਾਫ ਨੂੰ। ਅਸੀਂ ਕਹਿੰਦੇ ਹਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਚੈਨਲ ਤਰੱਕੀ ਕਰੇ ਤੇ ਸੱਚੀ ਸੁੱਚੀ ਪੱਤਰਕਾਰਤਾ ਜਿਹੜਾ ਇਹਦਾ ਮੇਨ ਮੋਟੋ ਹੈ, ਮਤਲਬ ਉਹ ਉਹ ਇਸ ਰਾਹਾਂ ਦੇ ਉੱਤੇ ਤੁਰਨ ਤੇ ਕਿਸੇ ਬਿਨਾਂ ਕਿਸੇ ਡਰ ਤੋਂ।
ਹਾਂ, ਕਿਉਂਕਿ ਡਾਕਟਰ ਸਾਹਿਬ, ਜਦ ਤੱਕ ਤੁਹਾ- ਤੁਹਾਡੇ ਵਰਗੇ ਭਰਾ, ਸ਼ਰਮਾ ਜੀ ਦੇ ਵਰਗੇ ਭਰਾ ਤੇ ਕਪੂਰ ਸਾਹਿਬ ਵਰਗੇ ਭਰਾ ਆਪਣੇ ਨਾਲ ਖੜੇ ਨੇ, ਤਾਂ ਆਪਣਾ ਚੈਨਲ ਨਿਰ- ਨਿਰਪੱਖ ਐਦਾਂ ਹੀ ਸੱਚ ਬੋਲੇਗਾ।
ਠੀਕ ਹੈ ਜੀ, ਧੰਨਵਾਦ, ਮਿਹਰਬਾਨੀ।
ਤਾਂ ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਅਪਡੇਟ ਦਿੱਤੀ ਹੈ ਸੰਗਰੂਰ ਤੋਂ ਕਿ ਇੱਕ ਡੀਐਸਪੀ ਜੋ ਕਿ ਜੇਲ੍ਹ ਦੇ ਵਿੱਚ ਕਰ ਰਿਹਾ ਸੀ ਨਸ਼ਾ ਸਪਲਾਈ ਔਰ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਇੱਕ ਜੇਲ੍ਹ ਦਾ ਮੁਲਾਜ਼ਮ ਵੀ ਹੈ, ਪੁਲਿਸ ਦੇ ਵੱਲੋਂ ਉਹਨੂੰ ਪਰਚਾ ਪਾ ਦਿੱਤਾ ਗਿਆ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਦੇਖਦੇ ਹਾਂ ਹੁਣ ਰਿਮਾਂਡ ਦੌਰਾਨ ਕੀ ਕੁਝ ਖੁਲਾਸੇ ਹੁੰਦੇ ਨੇ, ਕਿਉਂਕਿ ਕੁਝ ਪੁਲਿਸ ਅਧਿਕਾਰੀਆਂ ਦੇ ਕਰਕੇ ਸਾਰੀ ਪੁਲਿਸ ਦੀ ਵਰਦੀ ਹੋ ਰਹੀ ਹੈ ਬਦਨਾਮ, ਪੁਲਿਸ ਨੂੰ ਲੱਗ ਰਿਹਾ ਦਾਗ। ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡੀ ਪੰਜਾਬ ਪੁਲਿਸ ਦੇ ਵਿੱਚ ਕਈ ਅਜਿਹੇ ਅਧਿਕਾਰੀ ਵੀ ਨੇ ਜੋ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਕੁਝ ਅਜਿਹੇ ਅਧਿਕਾਰੀਆਂ ਦੇ ਕਰਕੇ ਸਾਰੀ ਫੋਰਸ ਹੋ ਰਹੀ ਹੈ ਬਦਨਾਮ ਤੇ ਉਹਨਾਂ ਨੂੰ ਹੋਣਾ ਪੈ ਰਿਹਾ ਹੈ ਸ਼ਰਮਸਾਰ। ਦੇਖਦੇ ਹਾਂ ਹੁਣ ਇਹਨਾਂ ਦੇ ਉੱਪਰ ਕੀ ਕਾਰਵਾਈ ਹੁੰਦੀ ਹੈ। ਜੋ ਵੀ ਹੋਏਗੀ, ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv. ਦੋਸਤੋ, ਤੁਸੀਂ ਦੇਖਦੇ ਰਹੋ aone punjabi tv ਤੇ ਚਲਦੀਆਂ ਹੋਰ ਖਬਰਾਂ। ਮੈਂ ਤੁਹਾਡਾ